ਤੁਸੀਂ ਮੇਰੇ ਨਾਲ ਲੜ ਕੇ ਤੇ ਗਏ ਸੀ, ਪਰ ਉਹਨੇ ਤੁਹਾਨੂੰ ਪਿਓ ਨਹੀਂ ਸਮਝਿਆ। ਜੇ ਪਿਓ ਸਮਝਦਾ, ਤੁਹਾਡੇ ਨਾਲ ਆਉਂਦਾ ਗਾੜੀ ਗਾੜੀ ਲਾ ਕੇ ਵੀ ਚੱਲ ਡੈਡੀ ਆਏ ਆ, ਪਰ ਉਹਨੇ ਤਾਂ ਤੁਹਾਡੀ ਇੱਜ਼ਤ ਰੱਖੀ ਨਾ, ਉਹਨੂੰ ਸਾਡੀ ਪਰਵਾਹ ਥੋੜਾ ਹੈਗੀ ਆ ਕੋਈ।
ਗੱਲ ਰਮਨ ਤੇਰੀ ਠੀਕ ਵਾ, ਉਹਨੇ ਇੱਕ ਵਾਰੀ ਨਹੀਂ ਵੇਖਿਆ।
ਚੱਲ ਚਾਰ ਕੁ ਦਿਨ ਰਹਿ ਹੀ ਹਾਂ, ਨਾਲੇ ਮੈਂ ਜੋਬਨ ਨੂੰ ਮਿਲ ਜੂੰਗਾ ਜਾਂਦਾ ਜਾਂਦਾ। ਜੇ ਉਹਦਾ ਟਾਈਮ ਹੈ ਨਹੀਂ ਆ ਤੇ ਚੱਲ ਮੈਂ ਹੀ ਮਿਲ ਜੂੰਗਾ।
ਮੇਰਾ ਇਰਾਦਾ ਨੀਗਾ ਹਲੇ ਜਾਣ ਦਾ ਹੈਗਾ। ਕੋਈ ਨਹੀਂ, ਜਦੋਂ ਫੇਰ ਜਾਣਾ ਵਾ ਨਾ ਅਗਲੇ ਹਫਤੇ, ਫਿਰ ਕੋਈ ਨਹੀਂ ਮੈਂ ਵੇਖ ਲਾਂਗੀ।
ਮੈਨੂੰ ਤਾਂ ਇਦਾਂ ਲੱਗਦਾ ਵਾ ਇਹਨੇ ਕੰਮ ਤੋਂ ਬਚਣ ਦਾ ਕਰਕੇ ਫੇਰ ਨਾਲ ਚੱਲ ਜਾਣਾ ਇਹਨੇ।
ਚੱਲ ਜੇ ਤੇ ਫਿਰ ਚੱਲ ਜੇ।
ਮੈਨੂੰ ਕੱਲੀ ਨੂੰ ਸਹਾਨ ਥੋੜੀ ਆ, ਤੁਹਾਨੂੰ ਵੀ ਪਤਾ ਮੈਂ ਵੀ ਠੀਕ ਨਹੀਂ ਰਹਿੰਦੀ ਹੁਣ।
ਉਹ ਕੋਈ ਗੱਲ ਨਹੀਂ, ਜਾਂਦੀ ਤੇ ਜਾਵੇ, ਤੂੰ ਔਖੀ ਸੌਖੀ ਨਾ ਕੰਮ ਕਰ ਲਈ।
ਵੀ ਇਹਨਾਂ ਨੇ ਜਾਣਾ ਜੂਆ ਤੇ ਮੈਨੂੰ ਕਹਿੰਦੇ ਆ ਬਾਰ-ਬਾਰ ਨਾਲ ਜਾਣ ਵੱਲੋਂ ਕਿ ਰੁਪਿੰਦਰ ਤੂੰ ਪਿੰਡ ਚੱਲ ਜਾ।
ਅੱਛਾ।
ਤੇ ਮੈਂ ਹੁਣ ਦੱਸੋ ਕੀ ਕਰਾਂ, ਕੀ ਬਹਾਨਾ ਮਾਰਾਂ?
ਤੇਰਾ ਇਹਦਾ ਕੀ ਇਰਾਦਾ ਵਾ ਵੀ ਨਾਲ ਮੈਂ ਵੀ ਜਾਵਾਂ ਇੱਥੇ ਸਾਡੇ ਕੋਲ?
ਤੇ ਇਹਨਾਂ ਨੇ ਜਦੋਂ ਵੀ ਹੁਣ ਛੱਡਣ ਆਉਣਾ, ਫਿਰ ਘਰੋਂ ਤੇ ਹੋ ਕੇ ਜਾਣਾ ਹੀ ਆ। ਅੱਗੇ ਤੇ ਚੱਲ ਉਦਾਂ ਹੀ ਚੱਲ ਗਏ ਸੀ ਬਾਰ-ਬਾਰ ਹੀ।